ਤੁਸੀਂ ਤਾਂ ਤੁਸੀਂ ਤਾਂ ਪੰਜਾਹ ਛੱਡ ਕੇ
ਕਿਹਦਾ ਮੰਗ ਲਿਆ ਵੀਹ ਹਜ਼ਾਰ ਰੁਪਿਆ?
ਤਿੰਨਾਂ ਦਾ ਮੰਗਣੇ ਬਾਈ ਯਾਰ।
ਇਹਨਾਂ ਤਿੰਨਾਂ ਦਾ।
ਹਾਂ ਬਾਈ ਯਾਰ।
ਇਹ ਵੀ ਤਿੰਨਾਂ ਦਾ ਵੀਹ ਮੰਗ ਲਿਆ। ਕਿਉਂ ਬਾਈ ਬੋਲ?
ਬੋਲ ਬਾਈ, ਸਮਝ ਲਾ ਦੇ ਵੀਡੀਓ ਬਾਈ।
ਮੈਂ ਨੌ ਹਜ਼ਾਰ ਰੁਪਏ ਦੇ ਦਿੰਦਾ ਬਾਈ ਤਿੰਨਾਂ ਦਾ।
ਤਿੰਨਿਆਂ ਦਾ। ਲੈ ਵੀ ਤਿੰਨਾਂ ਦਾ ਬਾਈ ਕਹਿੰਦਾ ਨੌ ਹਜ਼ਾਰ ਰੁਪਿਆ ਇਹਨਾਂ ਦਾ।
ਹਾਂ,
ਕਾਟੂ ਮਾਲੇ ਵਾਲਾ?
ਨਾ ਨਾ, ਆਹ ਤਾਂ ਗੱਬਣ ਹੋਈ ਅੱਜ ਹੀ।
ਹੈਂ? ਅੱਛਾ, ਇਹ ਗੱਭਣ ਹੋਈ ਆ।
ਬਸ ਇੱਕ ਰੱਖਣ ਵਾਲੀ ਹੈ ਬਾਈ, ਦੋ ਕਾਟੂ ਨੇ।
ਅੱਛਾ, ਇੱਕ ਰੱਖਣ ਵਾਲੀ ਹੈ ਕਿ ਦੋ ਕਾਟੂ ਨੇ?
ਹਾਂ, ਦੋ ਕਾਟੂ ਨੇ। ਹਾਂ,
ਹੂੰ, ਕਰੋ ਫਿਰ।
ਅਸੀਂ ਨਹੀਂ ਦਿੰਦੇ ਬਾਈ ਸਤਾਰਾਂ ਤੋਂ ਘੱਟ। ਸਤਾਰਾਂ ਨੇ, ਠੀਕ ਆ।
ਸਤਾਰਾਂ ਤੋਂ ਘੱਟ ਨਹੀਂ ਦਿੰਦੇ।
ਹਾਂ ਸਤਾਰਾਂ
ਮੈਂ ਸਾਢੇ ਨੌ ਤੱਕ ਦਾ ਲਾ ਦਿੰਦਾ ਬਾਈ, ਨੌ ਲਾਇਆ, ਸਾਢੇ ਨੌ, ਸਾਢੇ ਨੌ ਕਰ ਦਿੰਦਾ।
ਜਾਇਜ਼ ਤੇ ਬਾਈ
ਲੈਣੀਆਂ ਤਾਂ ਫਿਰ ਲੈਣੀਆਂ ਨੇ ਸੋਲਾਂ ਹਜ਼ਾਰ ਰੁਪਏ ਦੇ ਦੇ ਯਾਰ।
ਹਾਂ ਬੋਲ।
ਚੱਕ ਪਰਾਂ ਭੈਣ ਦੀ ਮੋੜੀ ਵੀ ਨੀ ਗੱਲ ਮੈਂ ਜਵਾਕਾਂ ਦੀ।
ਨਹੀਂ ਯਾਰ, ਸੋਲਾਂ ਮਹਿੰਗਾ
ਚੱਲ ਠੀਕ ਆ ਫਿਰ।
ਨਹੀਂ ਨਹੀਂ,
ਆ ਚੀਜ਼ਾਂ
ਹੁਣ ਤਾਂ
ਹਾਂ ਆਪਾਂ
ਚਾਰ ਚਾਰ ਹਜ਼ਾਰ ਦਾ ਤਾਂ ਠੀਕ ਆ
ਚਾਰ ਹਜ਼ਾਰ ਦਾ ਪੰਗਾ ਅੜ ਗਿਆ ਓਏ।
ਬਸ ਠੀਕ ਆ,
ਫਿਰ ਯਾਰ।
ਪੰਦਰਾਂ ਚਾਰ ਹਜ਼ਾਰ
ਨਿਬੇੜ ਪਰਾਂ ਯਾਰ।
ਬਾਈ ਹੁਣ ਤਾਂ ਠੀਕ ਆ ਯਾਰ।
ਦੋ ਹਜ਼ਾਰ ਵਾਲਾ ਨਹੀਂ ਹੈਗਾ।
ਹਾਂ ਠੀਕ ਆ, ਆਪਾਂ ਵੀ ਕਹਿੰਦਾ ਫਿਰ। ਹਾਂ
ਹਾਂ ਉਹ ਠੀਕ ਨਾ।
ਦੇਖ ਲੈ ਫਿਰ ਤਾਂ ਨੌ ਦੇ ਦਿੰਦਾ, ਆ ਸਾਢੇ ਨੌ ਲਾਇਆ ਬਾਈ,
ਨੌ ਦਾ
ਸਾਢੇ ਨੌ,
ਸਾਢੇ ਨੌ। ਹਾਂ, ਤੁਸੀਂ ਰੇ ਕਰ ਲਓ, ਰੇ ਕਰਕੇ ਮੈਨੂੰ ਦੱਸ।
ਨਾ ਨਾ ਬਾਈ ਯਾਰ, ਇਦੋਂ ਘੱਟ ਨਹੀਂ। ਨਾ ਆ ਇੱਧਰ ਕੇ ਭਾਈ, ਇੱਧਰ ਆ ਤਾਂ ਇੱਧਰ ਕੇ ਭਾਈ, ਇੱਧਰ ਆ ਵਿਚਾਲੇ ਆ
ਮੈਂ ਇੱਥੇ ਹੀ ਆ, ਮੈਂ ਉੱਥੇ ਇੱਕ ਬੱਕਰਾ
ਜੇ ਅਸੀਂ ਨੇ
ਇੱਧਰ ਕੀ ਆ
ਖੜਾ ਦੇਖ ਕੇ ਆਉਣਾ।
ਮੇਰੀ ਗੱਲ ਸੁਣ,
ਆਹ ਕੱਲੀ ਵੇਚਣੀ ਵੇ ਤੇ ਕਿੰਨਾ ਲਾ ਦੇਗਾ? ਕੱਲੀ ਲਾਲ ਤਾਂ ਕ- ਕਿੰਨੇ ਦੀ ਵੇਚੀ ਹੈ?
ਕੱਲੀ ਦਾ ਬੋਲ ਚੱਲ ਫਿਰ। ਨਹੀਂ, ਤੂੰ ਬੋਲ ਕੱਲੀ ਦਾ।
ਉਹ ਤਿੰਨਾਂ ਦੀ ਕਰੋ ਯਾਰ, ਤਿੰਨਾਂ ਦੀ ਕਰਾਉਣੇ ਆ।
ਤਿੰਨਾਂ ਦਾ ਚੱਲ ਤਿੰਨਾਂ ਦਾ ਹੀ ਚਾਰ ਹਜ਼ਾਰ ਤੇ ਅੜ ਗਿਆ।
ਤੂੰ ਮੜਾ ਤਾਂ ਆ ਯਾਰ, ਤੂੰ ਤੁਸੀਂ ਇਹਨਾਂ ਦਾ ਤੂੰ ਹੋਰ ਪਤਾ ਨੌ ਦਾ ਘੱਟ ਆ ਯਾਰ, ਸਾਢੇ ਨੌ ਦਾ ਘੱਟ ਹੈ।
ਘੱਟਾ ਬਾਈ
ਨਗ ਤਿੰਨ ਨੇ ਯਾਰ, ਮੜਾ
ਨਹੀਂ ਜੀ, ਨਹੀਂ ਨਹੀਂ ਜੀ।
ਨਾ
ਤੇ ਹੋਰ ਆ, ਉਹ ਹੈਗੇ ਤਾਂ ਬੱਚੇ ਹੈਗੇ ਤਾਂ ਮੰਨਦੇ ਆਪਾਂ।
ਹਾਂ, ਆਹ ਦੇਖ ਲੈ ਕਿੰਨਾ ਕਦੋਂ ਹੋਊਗਾ।
ਬੋਲ ਹੁਣ ਹੋਰ ਲਾ ਦੇ।
ਚੱਲ ਤੂੰ ਐ ਕਰ, ਤਿੰਨਾਂ ਦਾ ਪੈਂਤੀ ਪੈਂਤੀ ਸੌ ਕਰ।
ਪੈਂਤੀ ਪੈਂਤੀ ਸੌ ਤਾਂ ਦਸ ਹਜ਼ਾਰ ਪੰਜ ਸੌ ਹੋ ਗਿਆ।
ਹਾਂ ਇੰਨਾ ਕਰ
ਦਸ ਹਜ਼ਾਰ ਪੰਜ ਸੌ।
ਨਹੀਂ ਜੀ ਬਾਈ, ਘੱਟਾ ਯਾਰ।
ਹੈਂ। ਠੀਕ ਹੈ ਯਾਰ, ਇੰਨੇ ਨੇ
ਨਾ ਨਾ
ਬਾਬੇ ਨੂੰ ਪੁੱਛ ਲਓ, ਬਾਬਾ ਬੈਠਾ ਹੈਗਾ।
ਫਾਇਦਾ ਫਿਰ।
ਮੈਂ ਇੱਥੇ ਲਵੇ ਰੱਸਾ ਵੀ ਨਹੀਂ ਖੋਲਣ ਦਿੰਦਾ, ਤੂੰ ਪੈਂਤੀ
ਹਾਂ ਹਾਂ
ਵੀਹ ਦੇਖਦੇ ਨੇ, ਵੀਹ ਮੇਰੇ ਕੋਲੇ ਆਏ ਨੇ ਹੋ ਗਏ।
ਰੱਸਾ ਉਹਨੇ ਕੋਲ ਨਾ।
ਰੱਸਾ ਤੂੰ ਸਵੇਰ ਦਾ ਬੰਨੀ ਬੈਠਾ।
ਹਾਂ ਸਹੀ ਗੱਲ ਆ। ਹਾਂ
ਚਾਹੇ ਸਵੇਰ ਦਾ ਤੈਨੂੰ ਕੀ ਪਤਾ ਬੰਨੀ ਬੈਠੇ ਬੰਨੀ
ਹਾਂ, ਰੱਸਾ ਨਹੀਂ ਇਹਦਾ ਖੋਲਦਾ ਕੋਈ।
ਰੱਸਾ ਦਾ ਪੈਸਾ ਦੇ ਕੇ ਖੋਲਾਂਗੇ ਜੀ,
ਡਾਂਟ ਤੇ ਡਾਂਗਾ ਤਿੰਨ ਨਹੀਂ
ਹਾਂ,
ਮੁੱਲ ਹੋ ਕੇ,
ਮਾਰੂ।
ਪੈਸੇ ਦੇ ਕੇ ਖੋਲਾਂਗੇ।
ਪੈਸੇ
ਉਹ ਲੈਣਾ ਸੋਲਾਂ ਹਜ਼ਾਰ ਰੁਪਏ ਲੈਣਾ, ਲੈ ਜਾਂਦੇ ਸੋਲਾਂ ਦੀਆਂ
ਮੁੱਲ ਹੋ ਗਿਆ ਜਦੋਂ
ਹੈਂ? ਨਾ ਨਾ,
ਲੈ ਜਾਂਦੇ। ਚੱਕ ਫਿਰ ਓਏ ਗੱਡੀ ਤਰੋ ਯਾਰ।
ਛੱਡ।
ਲੈ ਵੀ।
ਨਾ
ਕਿੰਨੀ ਲਾਤਾ ਗਿਆਰਾਂ?
ਹਾਂ ਹੁਣ ਗਿਆਰਾਂ ਤੇ ਨੌ ਕਿੱਥੇ, ਕਿੰਨਾ ਫਰਕ ਹੈ? ਪਹਿਲਾਂ ਗਿਆਰਾਂ ਲਾਇਆ, ਗਿਆਰਾਂ ਪਹਿਲਾਂ।
ਗਿਆਰਾਂ ਲਾਇਆ ਸੀ,
ਗਿਆਰਾਂ ਲਾਇਆ ਸੀ।
ਹਾਂ ਗਿਆਰਾਂ ਲਾਇਆ ਸਿੱਧ ਕੱਢ
ਕਿ ਦਿੱਤਾ ਦਿੱਤਾ ਸੀ ਆਉਣ ਸਾਰ ਗਿਆਰਾਂ ਤੋਂ ਲਾਤਾ।
ਨੌ ਹਜ਼ਾਰ ਰੁਪਏ ਲਾ ਕੇ ਗਏ ਸੀ
ਨਾ
ਨਾ ਗਿਆਰਾਂ ਲਾਇਆ ਸਾਹਮਣੇ
ਵੀਰੇ,
ਨਾ, ਗਿਆਰਾਂ ਲਾਇਆ ਸੀ,
ਮੁੱਕਰ ਨਾ ਨਾ।
ਨੌ ਹਜ਼ਾਰ
ਗਿਆਰਾਂ ਲਾਇਆ ਸੀ।
ਭੁੱਲ ਗਏ।
ਭੁੱਲ ਗਏ।
ਜਾਏ ਨੇ ਨਾ
ਨੌ ਹੀ ਲਾਇਆ।
ਲੈ ਵੀ,
ਚੱਲ ਬੱਪੀ ਮਾਰ ਕੇ ਬਾਈ
ਕਿਉਂ ਉਹ ਪੈਂਤੀ ਪੈਂਤੀ ਸੌ
ਗੜਨ ਤੁਸੀਂ
ਲੈ
ਵੀ ਮੰਨਿਆ ਨਹੀਂ ਭਜਾਏ ਨਾ ਕੋਈ ਸੌ ਸੌ ਹੋਰ ਲੈ ਲੈ, ਸੌ
ਵੇਖ
ਉਹ ਲੈਣੀ ਆ।
ਹੋਰ ਦੱਸੋ ਬਾਈ
ਕਰੋਗੇ ਬਾਈ?
ਬੋਲ ਇੱਕ ਦੱਸੋ ਯਾਰ ਵੱਡੀ ਵੱਡੀ
ਇਹਦਾ ਕੱਲੀ ਦਾ।
ਲੈ ਵੀ ਹੁਣ ਆ ਬਾਈ ਆ ਗਿਆ।
ਇਹਦਾ ਬੱਕਰਾ ਬਾਈ
ਹਾਂ ਹਾਂ
ਬੱਕਰਾ ਬੱਕਰਾ ਪੱਠ ਦਾ ਦੱਸ ਦਿਓ।
ਆ ਲਾਲ
ਹਾਂ,
ਇਹ
ਦੋਨੇ ਪੱਠਾਂ ਲੈ ਲਾ ਹੈ।
ਇੱਕ
ਇੱਕ ਪੱਟ ਦੱਸ ਦੇ ਯਾਰ ਅਗਲੇ ਨੂੰ।
ਛੋਟੀ ਪੱਠ ਦੇ ਲੈਣਾ ਕਿੰਨਾ ਮਾਮਾ?
ਹਾਂ ਬੋਲ। ਹਾਂ
ਛੇ ਛੇ ਦੀ
ਹੂੰ ਛੇ ਦੀ ਛੱਡ ਦਾਂਗੇ ਇੱਕ ਬਾਈ।
ਇੱਕ ਕ ਦੋ
ਇੱਕ
ਹਾਂ,
ਆਹਾ, ਲੈ ਵੀ
ਹੁਣ ਤੂੰ ਦੱਸ ਕੇ ਨਾ
ਛੋਟੀ ਪੱਠ
ਛੇ ਹਜ਼ਾਰ ਰੁਪਏ ਦੀ,
ਬਾਈ, ਤੂੰ ਦੱਸ ਹੁਣ ਤੂੰ ਦਾ
ਤੂੰ ਦੱਸ ਦੇ ਭਾਈ ਯਾਰ, ਨਮੇੜਦਾ ਹੈ
ਪੈਂਤੀ ਸੌ ਰੁਪਇਆ ਦੇ ਦੇ, ਪੈਂਤੀ ਸੌ।
ਪੈਂਤੀ ਸੌ ਰੁਪਏ ਕਹਿੰਦਾ।
ਪੈਂਤੀ ਸੌ
ਚਾਰ ਕਹਿ ਕੇ, ਚਾਰ ਕਹਿ ਕੇ ਉਹ ਯਾਰ ਆ ਆ ਉਰੇ ਖੜਾ, ਇਹਦੋਂ ਪੁੱਛ ਲਾ ਪੈਂਤੀ ਸੌ ਤੋਂ ਚਾਰ ਹਜ਼ਾਰ
ਚਾਰ ਤਾਂ ਚਾਰ ਲਿਖਿਆ ਹੈਗਾ।
ਰੁਪਿਆ ਪੰਤਾਲੀ ਸੌ ਦੀ ਛੱਡ ਦੇ ਬਾਈ ਯਾਰ, ਪੰਤਾਲੀ ਸੌ ਦੀ
ਚਾਰ ਆ ਦਿੰਦਾ ਖੜਾ
ਲੈ ਜਾ ਬਾਈ ਯਾਰ,
ਨਾ ਇਹਦਾ ਕਰਾਂ ਨਾ ਮੈਂ ਤੇਰਾ ਕਰਾਂ, ਅਸੀਂ ਨੇ ਤਾਂ ਕੋਈ ਖਾਣੀ ਨਹੀਂ ਖਾਣੀ ਵਿੱਚੋਂ, ਅਸੀਂ ਕਿਹੜਾ ਕੋਈ ਉਹ ਕਰਨਾ ਵਿੱਚ।
ਸਹੀ ਉਹਦਾ ਵੀ ਬੜਾ
ਚੱਲ ਪੂਰੇ ਚਾਰ ਕੀ ਕਰਦੀ
ਆ ਨਵੀਂ ਖੜਾ ਚਾਰ
ਲੈ ਵੀ ਚਾਰ
ਨਹੀਂ
ਦਿੰਦਾ ਨਹੀਂ
ਹਜ਼ਾਰ ਕਰ,
ਪੂਰਾ ਚਾਰ
ਆ
ਹੁਣ ਤਾਂ ਨੇੜੇ ਲੱਗ ਗਿਆ ਕੰਮ।
ਨਾ ਨਾ ਠੀਕ ਹੈ।
ਚਾਰ ਕਹਿੰਦਾ ਦੱਸ ਦੇ, ਪੰਤਾਲੀ ਸੌ ਦੀ ਕਹਿੰਦਾ ਬਾਈ।
ਨਾ ਨਾ ਪੂਰਾ ਚਾਰ।
ਓਏ ਤੂੰ ਜਾਨਾ ਕਿੱਧਰ ਹੁਣ ਤਾਂ ਸੌਦਾ ਅੜਿਆ ਪਿਆ।
ਉਰੇ ਤਾਂ ਉਰੇ ਤਾਂ ਪਰਮੀਤ ਖਿੱਚ ਕੇ ਲੈ ਗਿਆ, ਲੈ ਕੇ ਆ ਖਿੱਚ ਕੇ।
ਓ ਯਾਰ ਲੈ ਹੁਣ ਭੱਜ ਗਿਆ। ਓ ਯਾਰ ਭੱਜ ਗਿਆ, ਤੂੰ ਦੱਸ ਯਾਰ, ਦੱਸ ਯਾਰ।
ਉਹ ਭੱਜਦਾ ਕਿੱਧਰ ਹੈ?
ਵੇਚਣ ਲਵਾਂਗੇ।
ਰੁਪਿਆ ਚਾਰ ਹਜ਼ਾਰ ਕਹਤਾ, ਚਾਰ।
ਬੋਲ।
ਨਾ, ਰੁਪਿਆ ਚਾਰ ਹਜ਼ਾਰ ਕਹਤਾ।
ਪੱਠੇ ਦੀ ਤਿੰਨ ਮਹੀਨਿਆਂ ਦੀ ਹੋਈ ਨਹੀਂ।
ਤਰਤਾਲੀ ਸੌ ਦੀ
ਨਾ।
ਉਹ ਨਹੀਂ ਯਾਰ,
ਹੈ।
ਨਾ।
ਮੈਂ ਤਾਂ
ਉਹ ਬਾਪੂ ਠੀਕ ਹੈ ਯਾਰ, ਉਹ ਲਿਆਓ।
ਚਾਰ
ਬਾਪੂ ਹੁਣ ਤਾਂ ਦੇ ਦੇ, ਦੇ ਦੇ ਬਾਪੂ,
ਓ ਦੇ ਯਾਰ, ਚਾਰ ਕੱਢ, ਚਾਰ ਕੱਢ, ਚਾਰ ਕੱਢ, ਚਾਰ ਕੱਢ, ਚਾਰ ਕੱਢ, ਕੱਢ ਕੱਢ ਚਾਰ
ਚਾਰ ਕੱਢ, ਚਾਰ ਯਾਰ, ਕੱਢ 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 ਕੱਢ
ਲਿਆ ਲਿਆ ਪੈਸੇ ਗਣਾ।
ਕੱਢ ਕੱਢ ਚਾਰ।
ਕੱਢ ਦੇ, ਕੱਢ ਦੇ,
ਦੋ ਸੌ ਦਾ
ਓਏ ਵਧੀਆ ਵਿਕਦੀ ਆ,
ਦੇ ਦੇ, ਦੇ ਦੇ, ਦੇ ਦੇ।
ਦੇ ਦੇ ਯਾਰ।
ਵਧੀਆ ਵਿਕਦੀ ਆ।
ਹੋਰ
ਕਿਉਂ ਵੀ ਜਬ
ਹਾਂ
ਇਹ ਵਧੀਆ ਵਿਕਦੀ ਆ।
ਵਧੀਆ ਵਿਕਦੀ ਆ।
ਲੈ ਵੀ
ਉਹ ਦੇ ਦੇ ਤਰਤਾਲੀ ਸੌ ਰੁਪਿਆ। ਕੁਛ ਨਹੀਂ ਤਾਂ ਬਾਪੂ ਲੈ ਲੈਂਦੇ ਯਾਰ,
ਬਰੀਡ ਆ ਇਹ, ਤੈਨੂੰ ਤਾਜ਼ਾ ਉਹ ਦਿੱਤੀ ਆ ਚੀਜ਼।
ਸਾਨੂੰ ਵੀ ਵੰਡ
ਕਿਹੜੀ ਬਰੀਡ ਹੈਗੀ ਆ?
ਹਾਂ, ਇਹ ਤੂੰ
ਲੈ
ਬਾਹਰੋਂ ਮੰਗਾਈ ਆ।
ਚਟੂਮ ਆ, ਚਟੂਮ ਇਹ ਕਿਹੜੀ ਹੈ?
ਮੈਂ ਕਿਹਾ ਟੂਮ ਆ ਕਹਿੰਦਾ ilti Lana dhuri
ਚਟੂਮ
ਕਿਹੜੀ ਕਹਿਣਾ ਨਾ ਮਾਮਾ,
ਆਹਾ ਇਹਦਾ
ਚਟੂਮ ਆ।
ਕਿਹੜੀ ਕਹਿ-
ਨਹੀਂ ਪਿੰਡ ਪੁੱਛ ਸੀ, ਪਿੰਡ ਪਿੰਡ ਪੁੱਛੀ ਲੂ।
ਲੈ ਬਾਪੂ, ਲਓ ਜੀ,
ਪਿੰਡ ਤੋਂ ਮੇਰਾ ਦਿਆਲ
ਯਾਰ ਪਤਾ ਫਿਰ ਮੈਂ ਤੈਨੂੰ ਤਾਂਹੀਓ ਤਿੰਨ ਚਾਰ ਵਾਰੀ ਆ ਗਿਆ, ਤੂੰ ਸੱਜੂ ਕਰਕੇ ਬਹਿ
ਲੈ
ਉਹ ਬਾਪੂ ਹੁਣ ਕੋ ਗੱਲ ਪੈਣਾ ਆਪਾਂ
ਗਈ ਨਾ।
ਲੈ ਆ ਗਏ ਨੋ ਜੀ, ਆ
ਵੇਚਦੀ ਬਸ, ਪਾਉਣਾ
ਗਿਣੋ।
ਗਏ ਨੋ ਜੀ।
ਥੋੜੀ ਆ।
ਚਟੂਮ ਚਟੂਮ ਨਸਲ ਦੀ,
ਇਹਨੂੰ ਗਿਣਿਆ, ਇਹ ਚਿੱਟੇ ਵਾਲੇ ਨੂੰ।
ਇਹਨੂੰ ਲੈ ਇੱਥੇ ਖੜ।
ਇੱਕ ਦੀ
ਕੌਣ ਗਿਣੂਗਾ?
ਇੱਕ,
ਟੂਮ ਨਸਲ ਦੀ ਵੇਚਤੀ ਉਹਦੇ।
ਦੋ, ਤਿੰਨ, ਚਾਰ, ਚਲੋ
ਚਾਰ ਤਿੰਨ ਸੌ ਹੋਰ ਦੇ ਦੋ, ਤਿੰਨ ਸੌ ਹੋਰ।
ਉਹ ਕੱਟ ਨਹੀਂ ਨਹੀਂ, ਚਾਰ ਦੀ ਹੋਇਆ
ਚਾਰ ਦੀ ਹੋਇਆ।
ਨਹੀਂ ਨਹੀਂ,
ਹੈ।
ਚਾਰ।
ਪੁੱਛ ਲਓ ਬਾਈ ਪਹਿਲਾਂ
ਆ ਦੇਖ ਬਾਈ,
ਨਾ ਨਾ, ਚਾਰ
ਕਿੰਨ
ਤਰਤਾਲੀ ਸੌ ਦਾ ਹੋਇਆ ਉਹਦਾ,
ਤਰਤਾਲੀ ਸੌ ਦਾ।
ਚਾਰ ਕਾ ਹੋਇਆ, ਚਾਰ ਚਾਰ
ਨਾ ਨਾ, ਚਾਰ ਨਹੀਂ, ਚਾਰ ਨਹੀਂ ਯਾਰ, ਤਰਤਾਲੀ ਸੌ।
ਤਰਤਾਲੀ ਸੌ ਕਿਹਾ ਬਾਈ ਤੈਂ ਯਾਰ।
ਮੈਂ ਤਾਂ ਕਿਸੇ ਕਿਵੇਂ
ਚਾਰ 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 ਹਜ਼ਾਰ।
ਨਹੀਂ, ਮੈਂ ਇਹਨੂੰ ਕਿਹਾ ਵੀ ਪੰਤਾਲੀ ਸੌ ਦੀ ਦੇਊਂ, ਇਹ ਬਾਈ ਕਹਿੰਦਾ ਕਹਿੰਦਾ ਚੱਲ ਮਹਾ ਯਾਰ
ਨਾ, ਪੂਰੀ ਚਾਰ
ਨਾ ਤੁਸੀਂ ਤਰਤਾਲੀ ਸੌ
ਲੈ ਜਾ।
ਦੀ ਕਹਿੰਦੇ
ਦਾ ਕਹੀ ਜਾਂਦੇ ਹੋ ਬਾਈ, ਤਰਤਾਲੀ ਸੌ ਯਾਰ।
ਹਾਂ, ਤਰਤਾਲੀ
ਪੂਰਾ ਚਾਰ, ਪੂਰਾ ਚਾਰ ਕਾ।
ਨਾ ਨਾ, ਚਾਲੀ ਹਜ਼ਾਰ ਤਿੰਨ ਸੌ ਦਾ
ਨਾ ਨਾ,
ਉਹਨੇ ਚਾਰ ਹੀ ਕਹਿਤਾ ਸੀ ਬਾਅਦ ਦੇ ਵਿੱਚ, ਚਾਰ ਕਹਿਤਾ ਸੀ ਉਹ ਚਿੱਟੀ ਸ਼ਰਟ ਵਾਲੇ ਨੇ।
ਕਿਹਾ ਉਹਨੇ, ਤਰਤਾਲੀ ਹੈ। ਫਿਰ ਚਾਰ ਆਪਾਂ ਨੂੰ ਨਹੀਂ ਪਤਾ,
ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਤੜਕੇ ਦਾ ਬੈਠਾ, ਮੈਂ
ਹਾਂ
ਸਾਨੂੰ ਨਹੀਂ ਪਤਾ ਜੀ, ਪਰ
ਤਾਂ ਪਤਾ ਤਾਂ ਮੈਨੂੰ ਹੀ ਸੀ।
ਠੀਕ ਹੈ, ਚਾਰ ਹਜ਼ਾਰ।
ਚਾਰ ਦੀ ਵਧੀਆ ਤਾਂ ਵਿਕਦੀ ਆ, ਉਹ ਵੇਚ ਦੋ ਨਾ।
ਓਏ ਵੇਚ ਦੋ ਯਾਰ, ਦੇ ਦੋ, ਫਾਇਦੇ ਚ ਰਹੋਗੇ।
ਉਹ ਚਾਰ ਦੀ ਵਧੀਆ ਵਿਕਦੀ ਸੀ ਹੁਣ।
ਫੜ ਲੈ ਹੁਣ ਭਾਂ ਦਾ ਯਾਰ ਅਸੀਂ ਚਿੱਟੀ।
ਉਹ ਆ ਜਾਓ ਦੇ, ਬਾਬਾ ਦੇ ਦੋ ਚਾਰ ਦੀ।
ਹੋਰ ਹੁਣ ਬਾਬਾ ਓਏ ਆ ਕਾਲੀ ਵਿਕਦੀ ਆ ਯਾਰ,
ਮੈਂ ਤਾਂ ਉਦੋਂ ਇਹ ਕਹੀ ਗਿਆ, ਮੈਂ
ਓਏ ਆ ਜਾਓ,
ਓਏ ਆ ਕਾਲੀ ਆ
ਉਹ ਦੇ ਦੇ ਬੱਬੀ, ਹੋਰ ਕਿੰਨੇ ਕੁ ਦੀ ਆ ਬਾਬਾ?
ਦੇ ਦੋ।
ਉਹ ਵਿਕਦੀ
ਤਿੰਨ ਮਹੀਨਿਆਂ ਦੀ ਹੋਈ ਨਹੀਂ ਗੁਰੂ ਹਲੇ,
ਹੋਰ
ਬਾਬਾ ਵੀ ਅੜ ਗਿਆ,
ਯਾਰ ਯਾਰ ਨਾ ਦੇ
ਛੇ ਮਹੀਨਿਆਂ ਦੀ ਇਹਨੂੰ, ਛੇ ਮਹੀਨਿਆਂ ਦੀ ਇਹਨੂੰ ਲਵਾ ਕੇ ਦਿਖਾਉਂ, ਛੇ
ਦੇ ਦੋ ਫਿਰ।
ਨੌ ਸੀ ਯਾਰ।
ਮਹੀਨਿਆਂ ਤੋਂ ਪਹਿਲਾਂ।
ਦੇਣੀ ਨਹੀਂ
ਇਹ ਵਿਚਾਰਾ ਤੜਕੇ ਦਾ
ਚੱਲ ਆ ਆ ਦਿੰਨਾ ਮੈਂ ਚਾਰ, ਮੈਂ
ਹੈ ਬਾਬਾ,
ਤੜਕੇ ਦਾ
ਦਿੰਨਾ,
ਹੈ,
ਤੜਕੇ ਦਾ
ਮੈਨੂੰ ਦਬਾ ਚਾਰ ਦੀ, ਮੈਨੂੰ ਦਬਾ।
ਚਾਰ ਦਾ ਬਾਬਾ ਦੇ ਰਿਹਾ।
ਤੜਕੇ ਦਾ
ਦਿੰਦਾ ਨਹੀਂ। ਬਿਆਲੀ ਸੌ ਤੇ ਅੜਿਆ ਖੜਾ,
ਬਿਆਲੀ ਸੌ ਰੁਪਏ, ਬਿਆਲੀ ਸੌ ਦੇ ਦੇ।
ਤਰਤਾਲੀ ਸੌ ਕਹਿੰਦਾ ਤੇ ਮੈਂ ਹਾਂ
ਅੜਿਆ ਖੜਾ ਬਿਆਲੀ ਸੌ ਤੇ।
ਓ ਬਿਆਲੀ ਸੌ ਦੇ ਬਾਬਾ, ਬਿਆਲੀ ਸੌ ਦੀ ਕੱਢ ਬਣਾ ਬਿਆਲੀ ਸੌ ਦੀ।
ਬਾਬਾ ਕੱਢ ਰੁਪਈਏ, ਮੈਂ ਬਕਿਆਵਾਂ।
ਲੈ ਹੁਣ ਆ ਬਾਬਾ ਆ ਗਿਆ।
ਬਿਆਲੀ ਕਿੰਨੇ ਹੁੰਦਾ, ਮੈਨੂੰ ਤਾਂ
ਚਾਰ ਹਜ਼ਾਰ ਦੋ ਸੌ।
ਚਾਰ ਹਜ਼ਾਰ ਦੋ ਸੌ
ਦੋ ਸੌ ਉੱਤੇ ਹੁੰਦਾ ਚਾਰ ਹਜ਼ਾਰ ਦੋ ਸੌ।
ਦੋ ਸੌ ਹੀ ਆ ਬਾਬਾ।
ਹਾਂ, ਦੋ ਪਿੱਛੇ ਕੱਢਦਾ ਦੇ ਦੇ ਆਪਣਾ।
ਚੱਲ
ਚੱਲ ਬਾਈ,
ਚੱਕੋ ਵੀ ਹੋ ਗਿਆ ਹੈ।
ਦੋ ਸੌ ਪਿੱਛੇ ਐਵੇਂ ਉਹ ਕਰੀ ਜਾਂਦੇ, ਦੋ ਸੌ
ਓਏ
ਦੋ
ਪਿੱਛੇ ਉਹ ਕਰੀ ਜਾਂਦੇ।
ਹਾਂ,
ਸੌ ਪਿੱਛੇ ਦੇਖ ਲੈ, ਚੱਕ ਓਏ ਚੱਕ ਮੰਨਦਾ ਬਾਬੇ ਨੇ ਲਾਦਾ।
ਸਹੀ ਗੱਲ ਆ, ਦੋ ਸੌ ਪਿੱਛੇ ਕਾਹਨੂੰ ਅੜਨਾ।
ਬਾਬੇ ਨੇ ਬਾਬੇ ਨੇ ਲਾਤਾ, ਚੜ ਗਿਆ ਸਰੇ ਸੀ।
ਲੈ ਵੀ ਬਾਬਾ ਲੈ ਗਿਆ। ਬਾਬਾ ਕਿੱਥੋਂ ਆਇਆ?
ਕੋਟ ਦੁੰਨੇ ਤੋਂ ਜੀ।
ਕੋਟ ਦੁੰਨੇ ਵਾਲੇ ਨੇ ਇਹ ਬਾਈ, ਗਵਾਂਢੀ ਪਿੰਡ ਨੇ।
ਮੇਰੇ ਗਵਾਂਢੀ ਪਿੰਡੋਂ ਆਇਆ ਇਹ।
ਪਦੇਰ ਹੋ ਗਈ ਬਿਆਲੀ ਸੌ ਰੁਪਏ ਦੀ, ਬਾਬੇ ਨੇ ਲੈ ਲਈ।
ਵਾਹ ਬਾਈ ਵਾਹ, ਬਾਬਾ ਕਹਿੰਦਾ ਮੈਂ ਚੰਨੀ ਚੰਨੀ ਦਾ ਗੁੜ ਬਾਬਾ ਚੰਨੀ ਬੱਕਰੀਆਂ ਬਚਾਉਂਦਾ ਰਿਹਾ, ਚੰਨੀ ਬੱਕਰੀ ਬਚਾਉਂਦਾ ਰਿਹਾ।
ਚੰਨੀ ਲੈ ਵੀ ਬੱਕਰੀਆਂ ਚੋਂਦਾ ਰਿਹਾ ਚੰਨੀ ਕਹਿੰਦੇ ਐ।
ਇੱਕ
ਇੱਕ,
ਉਹ ਫੜ ਲੈ, ਕੀ ਉੱਠਦੇ ਨੇ ਭਾਵੇਂ ਦੋ
ਫੇਰ ਵੜ ਦੋ ਦੋ ਦੂਜੀ ਵਾਰ ਪੈਸੇ ਗਿਣਤੇ ਅੱਜ ਇਸੇ ਤੇ ਪੱਟ
ਤਿੰਨ
ਤਿੰਨ,
ਤੇ।
ਤੇ ਚਾਰ, ਦੋ ਸੌ ਕੱਢ ਦੇ।
ਚਾਰ, ਲਿਆ ਦੋ ਸੌ ਤੇ
ਬਾਬਾ ਆਪਾਂ ਕਿੱਥੋਂ ਆਇਆ?
ਗੋਬਿੰਦਪੁਰਾ ਜੀ, ਗੋਬਿੰਦਪੁਰਾ।
ਗੋਬਿੰਦਪੁਰਾ। ਗੋਬਿੰਦਪੁਰਾ ਇਹ ਕਿੱਥੇ ਜੇ ਪੈਂਦਾ?
ਦਾਤੇ ਬਸ।
ਦਾਤੇ ਬਾਸ ਕੋਲੇ। ਲੈ ਵੀ ਕਰਾ ਲੋ ਲਿਖਿਆਈ ਜਾ ਕੇ ਹੁਣ।
ਲੈ।
ਹੁਣ ਹੁਣ ਲਿਖਾਈ ਤੂੰ ਕਰੇ ਕਰੇਂਗਾ ਨਾ?
ਨਾ ਆਪੋ ਆਪਦੀ ਲਿਖਾਈ, ਆਪੋ ਆਪਦੀ।
ਆਪੋ ਆਪਦੀ ਬਾਈ, ਆਪੋ ਆਪਦੀ, ਆਪੋ ਆਪਦੀ।
ਚੱਲ ਕੋਈ ਨੀ, ਉਹ ਕਰ
ਜਾ ਬਾਬਾ, ਸੋਰ ਕਰ
ਚਲੋ ਕੋਈ ਗੱਲ।
ਪੰਜ ਸੌ ਦੀ ਹੋ ਬਾਈ,
ਦੇ ਤੂੰ,
ਲੈ,
ਪੰਜ ਸੌ ਦੀ ਹੋਰ ਨਾ,
ਸੋਰ ਹੱਕਾ ਸੋਰ ਕਰ ਦੇ।
ਲੈ
ਪੰਜ ਸੌ ਦੀ ਲਿਖਿਆਈ ਬਾਈ।
ਆ ਕਰੋ ਸੌ ਰੁਪਏ ਲਿਖਾ ਕੇ ਕਰ, ਚੱਲ ਚੱਲੀ ਆਪਣਾ ਪਿੰਡ ਯਾਰ।
ਲੈ ਬਾਬਾ, ਛੋੜ ਕਰ ਦੇ ਹੁਣ, ਚੱਲ। ਉਹ ਤੂੰ ਲਿਖਾਈ ਕਰਦੀ, ਛੋੜ ਤਾਂ ਛੱਡ।
ਬਾਲੀ ਜੜ ਕਰਦਾ ਯਾਰ।
ਲੈ ਬਈ ਦਿਖਾਈ ਕੱਢੀ ਕਿਹੜੀ ਬਾਬਾ, ਖੜੀ ਰਹਿਣ ਦੇ, ਖੜੀ ਰਹਿਣ ਦੇ।
ਲੈ ਫੜਾ ਦੇ, ਫੜਾ ਦੇ, ਫੜਾ ਦੇ।
ਲੈ ਵੀ ਅੱਜ ਦਾ ਹੋ ਗਿਆ ਪੱਠ ਦਾ।
ਕੋਈ ਦੇ ਨਾ, ਕੋਈ
ਬੱਲਾ ਕੋਈ ਨਹੀਂ, ਕਿੱਧਰ ਜਾਂਦੀ ਹੈ?
ਆ ਬਾਬਾ ਲੈ ਗਿਆ।
ਐਂ।